ਤੇ ਮੈਨੂੰ ਗੁਰੂ ਕੇ ਪੰਜ ਪਿਆਰੇ ਸਾਹਿਬਾਨ ਇੱਕ ਬਚਨ ਸੁਣਾਉਣ। ਆਂਦੇ, ਗਿਆਨੀ ਜੀ, ਅਸੀਂ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਗਏ। ਅਸੀਂ ਦਰਸ਼ਨ ਕਰਕੇ ਸਰੋਵਰ ਦੀਆਂ ਪਰਕਰਮਾ ਕਰ ਰਹੇ ਸਾਂ। ਜਦੋਂ ਬਾਬਾ ਬੁੱਢਾ ਸਾਹਿਬ ਜੀ ਦੀ ਬੇਰੀ ਦੇ ਕੋਲ ਆਏ ਨਾ, ਇੱਕ ਨੌਜਵਾਨ ਕਲੀਨ ਸ਼ੇਪ, ਉਹਨੇ ਸਾਡੇ ਪੰਜਾਂ ਦੇ ਆ ਕੇ ਪੈਰਾਂ ਤੇ ਮੱਥਾ ਟੇਕਤਾ। ਅਸੀਂ ਉਹਨੂੰ ਵਰਜਿਆ, ਉਹ ਮੱਥਾ ਸਰੀਰਾਂ ਨੂੰ ਟੇਕੀਦਾ ਹੁੰਦਾ, ਮੱਥਾ ਗੁਰੂ ਸਾਹਿਬ ਨੂੰ ਟੇਕੀਦਾ ਹੁੰਦਾ। ਉਹ ਇੱਕਦਮ ਪਿਛਾਂਹ ਹਟ ਕੇ ਤੇ ਉੱਚੀ ਉੱਚੀ ਰੋਣ ਲੱਗ ਪਿਆ। ਸੰਗਤ ਉੱਥੇ ਇਕੱਠੀ ਹੋ ਗਈ। ਇੱਕ ਸਿੱਖ ਬੜਾ ਪੜ੍ਹਿਆ ਲਿਖਿਆ ਨੌਜਵਾਨ, ਉਹਨੇ ਉਹਨੂੰ ਪੁੱਛਿਆ, ਓਏ ਤੈਨੂੰ ਇਹਨਾਂ ਸਿੰਘਾਂ ਨੇ ਕੁਝ ਆਖਿਆ? ਉਹਨੇ ਆਖਿਆ, ਨਹੀਂ, ਇਹ ਸਿੰਘ ਮੈਨੂੰ ਪਿਆਰੇ ਬੜੇ ਲੱਗਦੇ ਸੀ, ਮੈਂ ਤਾਂ ਇਹਨਾਂ ਦੇ ਚਰਨਾਂ ਤੇ ਮੱਥਾ ਟੇਕਿਆ ਸੀ। ਉਹਨੇ ਆਖਿਆ, ਫਿਰ ਤੂੰ ਰੋਨਾ ਕਿਉਂ ਆ? ਆਂਦਾ, ਮੈਂ ਰੋਨਾ ਤਾਂ ਵਾਂ ਵੀ ਧੰਨ ਗੁਰੂ ਰਾਮਦਾਸ ਸੱਚਿਆ ਪਾਤਸ਼ਾਹ, ਤੂੰ ਮੈਨੂੰ ਸਿੱਖਾਂ ਦੇ ਘਰ ਦਾ ਜਨਮ ਕਿਉਂ